ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਜਿਹਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਹੁਣਾਂ ਨੇ ਦੋ ਜਾਨਵਰ ਦੇਣੇ ਆ। ਦੇਣੇ ਕਿਉਂ ਆ? ਬਸ ਜਹਾਜ਼ ਨੇੜੇ ਤੇੜੇ ਫਿਰਦਾ, ਗੇੜੇ ਮਾਰਦਾ। ਕਰਦੇ ਆ ਗੱਲਬਾਤ, ਕਿੱਥੇ ਕੋ ਪਹੁੰਚ ਗਿਆ ਜਹਾਜ਼ ਤੇ, ਕਿਹੜੇ ਜਹਾਜ਼ ਤੇ ਚੜ੍ਹਨਾ ਬਾਈ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਸਤਿ ਸ਼੍ਰੀ ਅਕਾਲ। ਹੋਰ ਸਰਬੇ ਠੀਕ ਠਾਕ?
ਚੜ੍ਹਦੀ ਕਲਾ ਜੀ। ਫਿਰ ਨੇ ਓਕੇ ਜੀ।
ਹੋਰ ਵਧੀਆ ਪਰਿਵਾਰ?
ਹੁਣ ਫਿਰ ਮੇਲੇ ਤੋਂ ਪਹਿਲਾਂ ਫਿਰ ਜਾ ਆਉਣਾ
ਮੇਲੇ ਤੋਂ ਹੁਣ ਬੱਸ ਤਿਆਰ ਕੋਈ ਆ, ਘਰ ਦੇ ਤਾਂ ਗਏ, ਫਿਰ ਚੋਣ ਵਾਲਾ ਹੈ ਨਹੀਂ।
ਕਰਦੇ ਗਏ।
ਮੈਂ ਹੀ ਆਪਾਂ ਲਈ ਸੀ ਚੋਣ ਨੂੰ, ਤੇ ਹੁਣ ਉਹਨੇ ਦੋ ਕੁ ਮਹੀਨੇ ਚੋ ਲਈ, ਹੁਣ ਘਰ ਦੇ ਅੱਜ ਉੱਠ ਗਏ ਆ, ਤੇ ਮੇਰੀ ਬਸ ਤਿਆਰੀ ਬਸ ਪੰਦਰਾਂ ਕੁ ਦਿਨਾਂ ਨੂੰ।
ਠੀਕ ਹੈ ਜੀ, ਦੋ ਕੁ ਮਿੰਟ ਦੁੱਧ ਪੀ ਲਿਆ ਤੇ ਹੁਣ ਤੋਂ ਹੀ ਫਿਰ ਤੁਹਾਡੀ ਵੀ ਤਿਆਰੀ ਨੇੜੇ ਹੀ ਹੈ। ਫਿਰ ਮੇਲੇ ਪੀੜੀ ਹੈ, ਫਿਰ ਤੋਂ ਪਹਿਲਾਂ ਆ ਜਾਓਗੇ ਨਾ,
ਨਹੀਂ ਨਹੀਂ, ਧਨੌਲੇ ਤੋਂ ਪਹਿਲਾਂ ਹੁਣ ਦਸ ਦਿਨ।
ਦਸ ਦਿਨ ਪਹਿਲਾਂ ਮੇਲੇ ਤੋਂ ਹਨਾ।
ਹਾਂ ਹਾਂ, ਦਸ ਦਿਨ ਪੱਕੀ ਕਰਾਈ ਹੁੰਦੀ ਉੱਧਰੋਂ, ਤੇ ਉਦੋਂ ਆ ਜਾਣਾ।
ਹਾਂ, ਫਿਰ ਉਧਰੋਂ ਫਿਰ ਠੀਕ ਆ, ਉਹ ਗਰਮੀ ਗਰਮੀ ਉਧਰ ਕੱਢ ਆਉਂਗੇ ਹਨਾ।
ਤੇ ਹੁਣ ਫਿਰ ਇਹ ਸਾਂਭਣ ਦਾ ਤੇ ਗਰਮੀ ਗਰਮੀ ਜਾ ਆਉਂਦੇ ਉੱਧਰ, ਹੈ ਨਾ।
ਠੀਕ ਹੈ, ਉਧਰ ਫਿਰ ਬਾਈ ਰੁਜ਼ਗਾਰ ਕੀ ਚੱਲਦਾ ਆਪਣਾ?
ਰੁਜ਼ਗਾਰ ਤਾਂ ਉੱਧਰ ਆਪਣਾ ਟਰੱਕਿੰਗ ਕੰਪਨੀ 'ਚ ਕੰਮ ਕਰਦਾ ਮੈਂ, ਉੱਥੇ
ਬਸ ਠੀਕ ਆ, ਓਕੇ ਆ ਜਾਵਾਂ ਫਿਰ, ਜਾਂਦੇ ਜਾਂਦੇ ਹੀ ਕੰਮ ਕਰਨ ਲੱਗ ਪੈਣਾ।
ਜਾਂਦੇ ਲੱਗ ਜਾਈਦਾ। ਹਾਂ ਹਾਂਜੀ ਹਾਂਜੀ।
ਪੀ ਆਰ ਆ ਫਿਰ ਬਾਈ ਤੁਸੀਂ? ਠੀਕ ਆ ਬਾਈ, ਓਕੇ, ਸ਼ੁਕਰ ਆ ਰੱਬ ਦਾ। ਅੱਛਾ ਮਹਾਰਾਜ, ਇਹ ਫਿਰ ਮੈਂ ਜਿਹੜੀ ਥੱਲੇ ਕਿੰਨਾ ਦੁੱਧ ਆ ਇਹਦੇ ਥੱਲੇ?
ਇਹਦੇ ਥੱਲੇ ਦਸ ਕਿਲੋ ਆ ਤੇ ਨੌ ਕਿਲੋ ਕਹਿ ਕੇ ਦੇਵਾਂਗੇ।
ਠੀਕ ਆ ਬਈ, ਕਿਲੋ ਘੱਟ ਦੱਸਾਂ।
ਨੌ ਕਿਲੋ ਕੰਡੇ ਨਾਲ ਤੋਲ ਦੇ, ਤੀਜਾ ਸੂਆ। ਇਹ ਤਾਂ ਬਾਹਲੀ ਡਾਊਨ ਜੀ ਸੀ ਮੈਂ ਜਿੱਦੇ ਲਈ ਆ। ਗਰੀਬ ਗਰੀਬ ਬੰਦੇ ਨਾਲ ਨੀਲੀ ਦਾ ਹੀ ਕੱਟਾ ਮਗਰ, ਗਰੀਬ ਬੰਦਿਆਂ ਤੋਂ ਹੀ ਆਪਣੇ ਕੋਲੇ ਹੋ ਗਏ ਦੋ ਮਹੀਨੇ ਆਈ ਨੂੰ।
ਠੀਕ, ਕੱਟਾ ਇਹਦੇ ਮਗਰ ਕੱਟਾ। ਠੀਕ ਆ ਬਾਈ, ਦੋ ਮਹੀਨੇ ਹੁਣ ਤਾਂ ਬਣ ਗਈ। ਮੈਂ
ਇਹਨੇ ਐਵੇਂ ਝੂਠ ਨਾ, ਇਹਨੂੰ ਪੰਦਰਾਂ ਦਿਨ ਹੋ ਗਏ ਆਪਾਂ ਹੀ ਟੀਕਾ ਭਰਾਇਆ।
ਆਪਾਂ ਹੀ ਬਣਾਇਆ, ਪਹਿਲਾਂ ਵੀ ਆਪਣੀ ਹੋ ਰਹੀ ਨਹੀਂ ਸੀ ਫਿਰ ਇਹ।
ਨਹੀਂ ਨਹੀਂ, ਪਹਿਲਾਂ ਤਾਂ ਇੱਕੋ ਵਾਰੀ, ਹੁਣ ਦੋ ਮਹੀਨੇ ਹੋਏ, ਪੰਦਰਾਂ ਦਿਨ ਹੋਏ ਇਹਨੂੰ ਭਰਾਏ ਨੂੰ।
ਠੀਕ ਠੀਕ ਆ ਬਈ, ਠੀਕ ਆ। ਤੇ ਦੁੱਧ ਨੌ ਕਿਲੋ ਕੰਡੇ ਤੇ ਦੇ ਦਿਆਂਗੇ।
ਹਾਂਜੀ, ਕੰਡੇ ਤੇ ਬਾਰਾਂ ਕਿਲੋ ਦੁੱਧ ਸੀਗਾ, ਫਿਰ ਮੈਂ ਹੁਣ ਜਾਣ ਜੂਣ ਆਉਣ ਦਾ ਕਰਕੇ ਮੈਂ ਘਟਾ ਗਈ ਦੁੱਧ, ਹੈ ਨਾ।
ਠੀਕ, ਹੂੰ, ਕਿੰਨੇ ਦੀ ਦੇ ਦਿਆਂਗੇ ਬਈ ਇਹ?
ਦੁੱਧ ਮੈਂ ਫੋਨ ਤੇ ਹੀ ਕਰ ਦਿਆਂਗੇ, ਦੇ ਦੇਣੀ ਆ, ਤੈਨੂੰ ਪਤਾ ਹੀ ਹੈ ਕਿਹੜਾ ਆਪਾਂ ਹੁਣ ਦੋ ਚਾਰ ਦਿਨ ਦਾ ਕੰਮ ਹੈ।
ਫੋਨ ਤੇ ਕਰ ਦੇ ਬਾਬੀ ਵੇਚਣ ਵਾਲਾ। ਹੁਣ ਤਾਂ ਬਾਈ ਦੋ ਚਾਰ ਹਜ਼ਾਰ ਨਹੀਂ ਵੇਖਣਾ, ਦੇਣੀ ਆ ਹਨਾ।
ਨਹੀਂ ਨਹੀਂ ਨਹੀਂ, ਇਹ ਦੇ ਦੇਣੀ ਹੈ।
ਹੂੰ ਹੂੰ ਚੰਗੀ ਆ, ਮੈਂ ਸਾਰੀ ਚੰਗੀ ਆ ਬਾਈ।
ਥਣ ਲੇਵਾ ਤੂੰ ਥਾਂ ਧਾਰ ਧੂਰ ਦਾ ਕੋਈ ਅੰਤ ਨਹੀਂ।
ਅੱਛਾ, ਬੱਚਾ ਲਾਈਏ ਜੇ ਧਾਰਾ ਮਰਾ ਲੂਗੀ?
ਹਾਂ ਹਾਂ, ਮਰਾ ਲੂਗੀ ਮਰਾ ਲੂਗੀ,
ਬਸ ਛੱਡ ਗਿਆ ਫਿਰ ਮੈਂ ਟਾਈਮ ਵੇਖ ਲੈਣਾ ਮਿੱਤਰ, ਟਾਈਮ ਜ਼ਰੂਰ ਵਿਖਾ ਦੀ ਇਹ ਕਿਹੜੇ ਟਾਈਮ ਤੇ ਆਪਾਂ ਵੀਡੀਓ ਬਣਾਉਣੇ ਪਏ ਆ।
ਉਹ ਵਿਖਾ ਦੇਣੀ ਕਿ ਉਹ ਬਾਅਦ ਚ।
ਦੇਖੋ ਮਿੱਤਰੋ ਤਿਆਰੀ ਤੁਰੀ ਮੈਂ ਦੀ ਕਰਾ ਦੀ।
ਦੋ ਵੱਜ ਗਏ।
ਹੂੰ, ਬਾ ਕਮਾਲ ਆ, ਲੇਵਾ ਲੂਵਾ ਬੜਾ ਜ਼ਬਰਦਸਤ ਆ, ਸੋਹਣਾ ਚੋਣ ਲੱਗਾ ਹੋਇਆ। ਤੇ ਇਹਦਾ ਰੇਟ ਫੋਨ ਤੇ ਕਰਨਾ। ਤੇ ਦੋ ਨੰਬਰ ਵਾਲੀ ਕੱਟੀ ਬਾਰੇ ਦੱਸ ਦੇ। ਚੱਲ ਰਹਿਣ ਦੇ ਚੋਣ।
ਕੱਟੀ ਪੌਣੇ ਕੁ ਦੋ ਸਾਲ ਦੀ ਸਰਬੇ।
ਪੌਣੇ ਦੋ ਸਾਲ ਦੀ।
ਹਾਂਜੀ,
ਠੀਕ ਆ, ਤੇ ਹਾਂ ਸਾਂਭਣ ਵਾਲੀ ਹੈ ਥੋੜੀ ਜਿਹੀ ਵੀ ਹਨਾ ਬਾਈ।
ਚੰਗੀ ਆ ਬਰੀਡ ਦੀ ਤੇਰੇ ਸਾਹਮਣੇ। ਹਾਂ, ਥੋੜੀ ਸਾਂਭ ਦੂਗਾ, ਹੁਣ ਤਾਂ ਬਹੁਤ ਸੋਹਣੀ ਤਿਆਰ ਹੈ, ਤੇ ਜਾਣੀ ਜਦੋਂ ਸਾਂਭਣੀ ਪੈਣੀ ਹੁਣ ਆਪਣਾ ਤੈਨੂੰ ਪਤਾ ਹੁਣ ਸਰਦਾ ਨਹੀਂ ਗਾ, ਨਹੀਂ ਤਾਂ ਆਪਾਂ ਹੀ ਸਾਂਭ ਲੈਂਦੇ ਹਨਾ।
ਹੂੰ ਹੂੰ ਨਹੀਂ ਸਾਂਭਣਾ, ਸਹੀ ਗੱਲ ਹੈ।
ਸੋਹਣੀ ਕੱਟੀ ਆ ਤੇ ਬਰੀਡ ਬਰੂਡ ਚੰਗੀ ਆ।
ਹੂੰ
ਉਰਲੇ ਪੈਰ ਤੇ ਚਾਰਾਂ ਦੇ ਹੈਗੇ ਨਿਸ਼ਾਨ, ਉਹਦੇ ਤੇ ਵੀ ਹੈਗਾ।
ਹੂੰ ਇਹ ਠੀਕ ਠੀਕ ਆ ਬਾਈ, ਓਕੇ।
ਕੱਟੀ ਚੰਗੀ ਹੈ। ਹਾਂਜੀ ਹਾਂਜੀ, ਹੈਗਾ ਕਿਹੜਾ ਆਪਾਂ ਰੱਖਣਾ ਨਹੀਂਗਾ, ਵੇਚਣਾ ਹੀ ਹੈ ਫਿਰ, ਹੁਣ ਚੋਣ ਵਾਲਾ ਹੀ ਹੈ ਨਹੀਂ ਕੋਈ।
ਹੂੰ ਠੀਕ ਆ, ਵੇਚਣ ਵਾਲੇ ਕੰਮ ਹੁਣ ਵੇਚਣ ਵਾਲਾ ਮੂਡ ਆ ਹਨਾ ਜੀ। ਹੂੰ ਤੇ ਨੰਬਰ ਬਾਈ ਕਿੰਨਾ ਫਿਰ?
ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ, ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ।
ਹੂੰ, ਇੱਕ ਵਾਰੀ ਹੋਰ ਬੋਲੀ ਜੀ। ਠੀਕ ਹੈ ਵੀ ਮਿੱਤਰੋ, ਇਸ ਨੰਬਰ ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ।
ਸਾਡੀ ਬੱਚਾ
ਲੈ ਬਾਈ ਬੱਚਾ ਲਾ ਦੇ ਮਾੜਾ ਮੈਨੂੰ, ਇਹਦਾ ਵੀ ਕਰਾਈ ਦਈਏ ਫਾਈਨਲ। ਲਈ ਪਿਓਸ ਕਰ ਲਾ ਦੋ ਮਿੰਟ ਪੁੱਤ।
ਨਹੀਂ ਨਹੀਂ, ਜਦੋਂ ਮਰਜ਼ੀ ਛੱਡ ਲਾ, ਬੱਚੇ ਦੀ ਕੋਈ ਟੈਨਸ਼ਨ ਨਹੀਂ।
ਠੀਕ ਹੈ, ਓਕੇ ਦੀ ਰਿਪੋਰਟ ਹੈ ਹਨਾ।
ਹਾਂ ਹਾਂ,
ਹੂੰ, ਫਿਰ ਕੱਟਾ ਵੀ ਸਵਿਆ ਹੋਇਆ ਮਗਰ।
ਨਹੀਂ ਨਹੀਂ, ਕੱਟਾ ਪੂਰਾ ਚੰਗਾ।
ਹੂੰ
ਬਾਲਟੀ ਲਿਆ, ਨਹੀਂ ਤਾਂ ਬਾਲਟੀ ਮੰਗਾ ਲਈਏ ਸਰ ਕਿ ਥੱਲੇ ਮਾਰ ਦਈਏ।
ਜਿਹੜਾ ਕੋਈ ਮਰਜ਼ੀ ਥੱਲੇ ਹੀ ਮਾਰ ਦੇ ਦੋ ਦੋ ਧਾਰਾਂ, ਕੋਈ ਚੱਕਰ ਨਹੀਂ। ਧਰਤੀ ਦਾ ਹੀ ਦੁੱਧ ਆ, ਇਹਦਾ ਵਹਿਮ ਆ। ਨਹੀਂ ਠੀਕ ਆ, ਸੀਲ ਸੂਲ ਆ ਨਾ ਚੋਣ ਨੂੰ ਕਰਮ ਵਾਲੀ।
ਜਮੇ ਨਹੀਂ ਕੋਈ ਮਤਲਬ ਹੀ ਨਹੀਂ।
ਘਰੇ ਦੁੱਧ ਪੀਣ ਵਾਲੇ ਲਈ ਤਾਂ ਚੀਜ਼ ਮਾੜੀ ਨਹੀਂ ਯਾਰ।
ਬਹੁਤ ਚੰਗੀ ਮੈਂ ਬਾਈ, ਬੱਚੇ ਬੁੱਚੇ ਲੈਣ ਨੂੰ ਵੀ ਸਰਬੇ ਤੇ ਸਾਹਮਣੇ ਹੀ ਹੈ, ਹੈਨਾ?
ਹੂੰ ਹੂੰ
ਬਰੀਡ ਵਾਲੀ ਪੂਰੀ ਆ, ਬਸ ਸਾਂਭਣ ਵਾਲੋਂ ਵਿਚਾਰੀ ਦੀ ਕਮੀ ਹੈ। ਹੁਣ ਤਾਂ ਬਹੁਤ ਸੋਹਣੀ ਹੋ ਗਈ, ਪਹਿਲਾਂ ਤਾਂ ਬਾਹਲਾ ਬੁਰਾ ਹਾਲ ਸੀ।
ਹੂੰ
ਫਸ ਮੈਂ
ਲੈ ਬਾਈ। ਹੂੰ ਨਹੀਂ ਠੀਕ ਹੈ, ਚੋਣ ਚਾਣ ਬੜਾ ਚੰਗਾ ਲੱਗਾ ਹਨਾ ਬਾਈ, ਵਰਦੀ ਆ।
ਚੋਣ ਪੂਰਾ ਲੈ ਲੈ
ਬਸ ਠੀਕ ਹੈ ਜੀ, ਰਹਿ ਦੋ ਓਕੇ। ਲੈ ਵੀ ਮਿੱਤਰੋ, ਜਿਹੜੇ ਭਰਾ ਨੇ ਦੁੱਧ ਪੀਣ ਨੂੰ ਲੈਣੀ ਚੰਗੀ ਮੈਂ ਆ, ਟਿਕਾਣੇ ਦੀ, ਸੀਲ ਠੰਡੀ, ਸਿੰਗ ਨਾ ਵੇਖਿਆ ਜੇ, ਮੈਂ ਇਹਦੀ ਬਣਤਰ ਵੇਖਿਆ ਜੇ, ਪਿੱਠ ਪੂੜਾ ਕਮਾਲ ਆ। ਕੱਟੀ ਦਾ ਰੇਟ ਵੀ ਫੋਨ ਤੇ, ਮੱਝ ਦਾ ਰੇਟ ਵੀ ਫੋਨ ਤੇ। ਦੋ ਜਾਨਵਰ ਬਾਈ ਜੱਗੇ ਦੇ ਕੋਲੇ ਰੋਡੇ ਪਿੰਡ ਦੇ ਵਿੱਚ, ਜਹਾਜ਼ ਮਾਰਦਾ ਨੇੜੇ ਗੇੜੇ। ਆ ਜਾਓ ਫਿਰ ਬਾਈ ਨੂੰ ਬਾਹ ਕੇ ਛੱਡ ਕੇ ਆਈਏ ਬਾਈ। ਆ ਜਾ ਫਿਰ, ਮਿਲਦੇ ਆ ਬਾਈ ਹੁਣ ਬੀ ਐਫ ਧਨੌਲੇ।
ਬੀ ਐਫ ਧਨੌਲੇ ਤੋਂ ਪਹਿਲਾਂ।